ਕਰੋ ਜੀ ਸ਼ੁਰੂ। ਸਿਹਤ ਕਿੱਦਾਂ ਹੁਣ ਦੱਸੋ ਪਹਿਲਾਂ। ਆਉਣ ਲੱਗ ਪਈਆਂ ਉਲਟੀਆਂ ਵਗੈਰਾ ਆਉਣ ਲੱਗ ਪਈਆਂ ਨਾ। ਉਹ ਬਿਮਾਰ ਹੁੰਦੇ, ਹਸਪੀਟਲ ਜਾਂਦੇ, ਲੋਕੀ ਵਲੌਗ ਕਿੱਦਾਂ ਬਣਾਉਂਦੇ ਆ? ਸਾਡੇ ਕੋਲ ਤਾਂ ਵੀ ਵਲੌਗ ਨਹੀਂ ਬਣਾ ਹੋਇਆ।
ਕੱਪੜੇ ਸੁੱਕਣੇ।
ਲੱਗੇ ਅੱਜ ਬੈਂਗਣ ਭਰ ਕੇ ਬਣਾਉਣ। ਇਸ ਤਰ੍ਹਾਂ ਬਣਾਈਦੇ ਆ। ਹੁਣ ਪਾਤੇ ਵਿੱਚ ਪਿਆਜ਼ ਵੀ ਤਲਣੇ ਇਦਾਂ ਹੀ।
ਕਿੱਦਾਂ ਨੱਠ ਗਈ? ਕੀ ਕਿਹਾ ਸਾਨੂੰ? ਕੀ ਕਿਹਾ ਸਾਨੂੰ?
ਤੂੰ ਵੀ ਉੱਠ ਕੇ ਚੱਲ ਲੈ ਕੇ ਭਾਂਡੇ ਜਾ ਕੇ ਰਸੋਈ ਚੋਂ।
ਮੈਂ ਵਲੌਗ ਸ਼ੁਰੂ ਕਰਨ ਲੱਗਾ, ਫਟਾਫਟ ਨੱਠ ਗਈ। ਅੱਛਾ, ਪਕੌੜੀਆਂ ਵਾਲਾ ਦਹੀਂ ਵੀ ਬਣਾਇਆ ਆ। ਆਲੂ ਹੈ ਨਾ ਵਿੱਚ, ਚੱਕਰ ਸਾਰਾ ਆਲੂਆਂ ਦਾ। ਫੇਵਰਟ ਫੂਵਰਟ ਸਬਜ਼ੀ ਦਾ ਕੋਈ ਨਹੀਂ ਹੈਗਾ।
ਇਹ ਵੀ ਸੋ ਗਏ ਸੀ, ਮੈਂ ਵੀ ਸੁੱਤੀ ਪਈ ਸੀ। ਛੁੱਟੀਆਂ ਹੁਣ ਥੋੜੀਆਂ ਰਹਿੰਦੀਆਂ ਤੇ ਵਿਪਤਾ ਪਈ ਪਈ। ਇੱਧਰ ਖਲਾਰਾ ਦੇਖੋ। ਬੱਲੂ, ਫਟਾਫਟ ਆਪਣਾ ਫਿਨਿਸ਼ ਕਰ ਲੈ ਕੰਮ ਪੁੱਤ। ਹੁਣ ਇਹਨਾਂ ਨੇ ਵੀ ਚਾਹ ਪੀਣੀ ਆ।
ਹੁਣ ਇਹਨਾਂ ਨੇ ਵੀ ਚਾਹ ਪੀਣੀ ਆ।
ਆਇਆ ਨਹੀਂ ਜੀ ਸਮੀਰ।
ਕਿਸੇ ਹੋਰ ਦਾ ਖਾਣ ਵਾਲਾ ਬਣੇ, ਕਹਿੰਦੀ ਸਮੀਰ ਤੋਂ ਇਲਾਵਾ ਕਿਸੇ ਦਾ ਖਾਣਾ ਹੀ ਨਹੀਂ ਹੈਗਾ।
ਹੋਰ ਕਿਤੋਂ ਮੰਗਵਾ ਕੇ ਖਾ ਲਾ ਤੂੰ, ਰਹਿਣ ਦੇ, ਤੂੰ ਟਿਕੀ ਰਹਿ, ਸਮੀਰ ਨੂੰ ਆ ਲੈਣ ਦੇ। ਮੈਂ ਕਿਹਾ ਚੱਲ ਇਹਨੂੰ ਵੀ ਬਣਾ ਲਵਾਂ, ਕਾਦੀ ਸਬਜ਼ੀ ਮੈਂ ਉਹ ਨਹੀਂ ਖਾਣੀ।
ਹਾਂਜੀ ਪੱਲੂ, ਕਿੱਦਾਂ ਲੱਗੇ?
ਇੱਧਰ ਲੱਗੀ ਹੁਣ ਮੈਂ ਚਾਵਲਾਂ ਨੂੰ ਤੜਕਾ ਲਾਉਣ। ਆਲੂ, ਮਟਰ, ਟਮਾਟਰ ਤੇ ਹਰੀਆਂ ਮਿਰਚ ਤੇ ਆਲੂ ਤੇ ਮਟਰ ਕਰ ਲਏ ਆ ਸੌਫਟ। ਗਰਮ ਮਸਾਲਾ ਪਾਇਆ ਆ ਤੇ ਨਾਲੇ ਪਾਇਆ ਆ ਮਾੜਾ ਜਿਹਾ ਨਮਕ। ਨਮਕ ਪਹਿਲਾਂ ਹੀ ਪਾਇਆ ਸੀ, ਮੈਨੂੰ ਥੋੜਾ ਲੱਗਦਾ ਸੀਗਾ, ਕਰ ਲੈਂਦੇ। ਇਹ ਬਣ ਗਏ ਆ ਫਰਾਈਡ ਰਾਈਸ।
ਤੇ ਅੱਜ ਆਪਾਂ ਖਾ ਰਹੇ ਹਾਂ ਡਿਨਰ 'ਚ ਚਾਵਲ ਤੇ ਦਾਦੀ ਮੇਰੀ ਪਲੇਟ ਰੀਫਿਲ ਕਰ ਰਹੇ ਆ ਹੋਰ ਜ਼ਿਆਦਾ। ਚਲੋ ਮਿਲਦੇ ਆ ਫਿਰ, ਖਾ ਪੀ ਲਈਏ ਹੁਣ, ਠੀਕ ਆ।
ਉਸ ਤੋਂ ਬਾਅਦ ਆਪਾਂ ਆਏ ਸੀ ਲਾਈਵ ਅੱਜ ਬਹੁਤ ਦਿਨਾਂ ਬਾਅਦ। ਹਾਂ, ਅਸੀਂ ਕੱਲ ਨੂੰ ਆਵਾਂਗੇ ਲਾਈਵ ਫੇਰ ਦੁਬਾਰਾ। ਲਾਈਕ, ਸ਼ੇਅਰ, ਕਮੈਂਟ ਕਰਿਓ ਨਵੇਂ ਵਲੌਗ 'ਚ। ਜੀ ਟਾਈਮ ਹੋ ਗਿਆ ਜੀ 10:30 ਤੇ ਆਪਾਂ ਲੈ ਆਏ ਆ ਜੀ ਨਾਸ਼ਤੇ ਦੇ ਨਾਲ ਫੇਰ ਇੱਕ ਵਲੌਗ। ਹਾਂਜੀ, ਕਰੋ ਜੀ ਸ਼ੁਰੂ। ਸਿਹਤ ਕਿੱਦਾਂ ਹੁਣ ਦੱਸੋ ਪਹਿਲਾਂ।
ਠੀਕ ਆ ਹੁਣ।
ਕੱਲ ਵਲੌਗ ਦਾ ਅਸੀਂ ਐਂਡ ਵੀ ਨਹੀਂ ਕੀਤਾ, ਵਿੱਚੇ ਵਲੌਗ ਮੁੜ ਕੇ ਬਣਾਇਆ ਹੀ ਨਹੀਂ ਹੈਗਾ। ਜਦੋਂ ਜ਼ਿਆਦਾ ਆਉਣ ਲੱਗ ਪਈਆਂ ਉਲਟੀਆਂ ਵਗੈਰਾ ਆਉਣ ਲੱਗ ਪਈਆਂ ਨਾ, ਫਿਰ ਕੰਮ ਵੋਮਟਿੰਗ ਨਾਲ ਕੰਮ ਖਰਾਬ ਹੋ ਗਿਆ ਜ਼ਿਆਦਾ। ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP NANDRA VLOGS 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ, ਪਰਮਾਤਮਾ।
ਅਸੀਂ ਠੀਕ ਨਹੀਂ ਹੈਗੇ ਅਜੇ।
ਚਲੋ ਹੋ ਜਾਵਾਂਗੇ।
ਲੈ ਕੇ ਆਵਾਂਗੇ ਦਵਾਈ ਚੱਲ ਕੇ, ਅੱਜ ਲੈ ਕੇ ਆਨੇ ਦਵਾਈ। ਕੱਲ ਜਿਹਦੇ ਕੋਲ ਦਵਾਈ ਲੈਂਦੇ ਫਰਕ ਨਹੀਂ ਪਿਆ, ਅੱਜ ਹੋਰ ਕਿਤੋਂ ਉਹ ਭਾਬੀ ਹੋਣਾਂ ਕੋਲ ਲੈ ਕੇ ਆਨੇ ਦਵਾਈ ਚੱਲ ਕੇ।
ਪੇਟ 'ਚ ਬਹੁਤ ਜ਼ਿਆਦਾ ਇਨਫੈਕਸ਼ਨ ਹੋਈ ਹੋਈ ਆ, ਦਰਦ ਬਹੁਤ ਕਰਦਾ ਜੀ।
ਹਾਂ।
ਕੱਲ ਵਲੌਗ ਦਾ ਅਸੀਂ ਐਂਡ ਵੀ ਨਹੀਂ ਕੀਤਾ ਹੈਗਾ।
ਉਹੀ ਵੋਮਟਿੰਗ ਆਉਣ ਲੱਗ ਪਈਆਂ ਕਰਕੇ ਫਿਰ ਆਪਾਂ ਕੀਤਾ ਹੀ ਨਹੀਂ ਹੈਗਾ।
ਚੱਜ ਨਾਲ ਰੋਟੀ ਰੂਟੀ ਖਾਧੀ ਆ ਰਾਤੀ।
ਚਲੋ ਲਓ ਜੀ, ਨਾਸ਼ਤੇ ਨਾਲ ਕਰਦੇ ਹਾਂ ਸ਼ੁਰੂਆਤ ਤੇ ਦੇਖਦੇ ਹਾਂ ਜੀ ਅੱਜ ਫਿਰ।
ਤਾਂ ਦਹੀਂ ਦੂਹੀਂ ਖਾ ਕੇ।
ਆਹ।
ਰਾਤੀ ਤਾਂ
ਚਲੋ, ਰਾਤੀ ਤਾਂ ਬਹੁਤ ਬੁਰਾ ਹਾਲ ਸੀ, ਇਸੇ ਲਈ ਰਾਤੀ ਆਪਾਂ ਵਲੌਗ ਦੇਖ ਕਈ ਹੈ ਨਾ ਆਪਾਂ ਦੇਖੇ ਆ, ਉਹ ਬਿਮਾਰ ਹੁੰਦੇ, ਹਸਪੀਟਲ ਜਾਂਦੇ, ਲੋਕੀ ਵਲੌਗ ਕਿੱਦਾਂ ਬਣਾਉਂਦੇ ਆ?
ਅਸੀਂ
ਅੱਜ ਸਿਹਤ ਹਜੇ ਇੰਨੀ ਨਹੀਂ, ਚਲੋ ਠੀਕ ਆ, ਥੋੜੀ ਵੋਮਟਿੰਗ ਵਗੈਰਾ ਆਉਂਦੀ ਸੀਗੀ, ਸਾਡੇ ਕੋਲ ਤਾਂ ਵੀ ਵਲੌਗ ਨਹੀਂ ਬਣਾ ਹੋਇਆ। ਪਤਾ ਨਹੀਂ ਕਿੱਦਾਂ ਉਹ ਸਾਰਾ ਕੁਝ ਬਣਾ ਲੈਂਦੇ ਇਦਾਂ।
ਇੱਕਦਮ ਹੀ ਲੱਗ ਗਈ।
ਉਹੀ ਦਿਲ ਹੀ ਨਹੀਂ ਕਰਦਾ ਇਦਾਂ ਦੇ ਟਾਈਮ ਤੇ ਵਲੌਗ ਬਣਾਉਣ ਦਾ। ਹਾਂ, ਚਲੋ।
ਚਲੋ ਕੋਈ ਗੱਲ ਨਹੀਂ।
ਹਾਂ, ਹੋ ਜਾਊਗਾ ਠੀਕ ਤੇ ਚਲੋ।
ਸਾਡੇ ਵਲੌਗ ਨਾਲ ਦੱਸਦੇ ਹਾਂ ਤੁਹਾਨੂੰ ਕੀ ਕਰਦੇ ਆ।
ਹਾਂ, ਚਲੋ ਨਾਸ਼ਤੇ ਨਾਲ ਕਰਦੇ ਪਹਿਲਾਂ ਸ਼ੁਰੂਆਤ। ਓਕੇ ਜੀ, ਪਾਓ ਰੋਟੀ ਰਾਟੀ ਖਾਈਏ ਫਿਰ।
ਹਾਂਜੀ, ਇੱਧਰ ਟਾਈਮ 12 ਵੱਜ ਚੱਲੇ ਆ ਤੇ 5 ਮਿੰਟ ਰਹਿੰਦੇ 12 ਵੱਜਣੇ ਨੂੰ। ਇੱਧਰ ਅਸੀਂ ਗਏ ਸੀਗੇ ਬਾਜ਼ਾਰ, ਨਾਲੇ ਲੈ ਕੇ ਆਈ ਆਂ ਦਵਾਈ ਤੇ ਨਾਲੇ ਸਬਜ਼ੀਆਂ। ਇੱਧਰ ਆਲੂ, ਬੈਂਗਣੀ ਦੇਖੋ ਕਿੰਨੀ ਸੋਹਣੀ, ਅੱਜ ਬਣਾਵਾਂਗੇ ਬੈਂਗਣੀ ਭਰ ਕੇ, ਮੰਮੀ ਬਣਾਉਣਗੇ। ਬੈਂਗਣੀ ਲੈ ਕੇ ਆਈ ਆਂ ਤੇ ਥੋੜੇ ਜਿਹੇ ਮਟਰ ਲੈ ਕੇ ਆਈ ਸੀ। ਚਾਵਲ ਪਏ ਆ, ਪੱਲੋ ਕਹਿੰਦੀ ਮੈਨੂੰ ਤੜਕਾ ਲਾ ਕੇ ਚਾਵਲਾਂ ਨੂੰ ਬਣਾ ਕੇ ਦਈਓ। ਪਿਆਜ਼ ਪੂਜ਼ ਸਾਰਾ ਕੁਝ ਲੈ ਕੇ ਆਈ ਆਂ। ਪਲਕ ਉੱਠ ਜਾ ਪੁੱਤ, ਆਂਟੀ ਆਏ ਨਹੀਂ, ਸਫਾਈ ਹਲੇ ਕੀਤੀ ਨਹੀਂ ਹੈਗੀ। ਇੱਧਰ ਪਲਕ ਵੀ ਹੁਣ ਉੱਠੀ, ਅੱਜ ਟਿਊਸ਼ਨ ਨਹੀਂ ਗਈ, ਟਿਊਸ਼ਨ ਤੋਂ ਛੁੱਟੀ ਸੀ ਇਹਨੂੰ ਅੱਜ। ਪਲਕ ਉੱਠ ਜਾ ਪੁੱਤ, 12 ਵੱਜ ਗਏ ਆ, ਹੈਂ। ਚਲੋ ਫਟਾਫਟ ਉੱਠੋ। ਤੇ ਇੱਧਰ ਚੱਲਦਾ ਪਿਆ ਸੀਗਾ ਟੀਵੀ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ। ਹਾਂਜੀ, ਪਾਇਆ ਈ ਕੱਪੜੇ ਸੁੱਕਣੇ? ਮੈਂ ਵੀ ਦਵਾਈ ਖਾ ਲਈ ਆ।
ਕਿੱਦਾਂ ਹੁਣ ਫਰਕ ਆ?
ਫਰਕ ਲੱਗਦਾ, ਦਵਾਈ ਖਾ ਲਈ ਆ। ਚਲੋ ਜੀ, ਬਣੇ ਰਹੀਓ ਬਲੌਗ ਨਾਲ, ਮਿਲਦੇ ਆ ਫਿਰ।
ਜੀ, ਇੱਧਰ ਟਾਈਮ ਦੇਖ ਸਕਦੇ ਆ, 2 ਵੱਜ ਗਏ ਤੇ ਇੱਧਰ ਹੋ ਰਹੀ ਆ ਦੁਪਹਿਰ ਦੇ ਖਾਣੇ ਦੀ ਤਿਆਰੀ। ਹਾਂਜੀ।
ਅਸੀਂ ਲੱਗੇ ਅੱਜ ਬੈਂਗਣ ਭਰ ਕੇ ਬਣਾਉਣ।
ਹਾਂ।
ਮਸਾਲੇ ਵਾਲੇ।
ਹਾਂਜੀ।
ਤੇਲ 'ਚ ਤਲ ਕੇ ਫਿਰ ਬਣਾ ਕੇ ਦੱਸਦੇ ਆਂ।
ਹੋਰ ਤੇ ਇੱਧਰ ਹੁਣ ਹੁੰਦੇ ਪਏ ਫਰਾਈ।
ਫਰਾਈ ਕਰਕੇ।
ਹਾਂ।
ਇਸੇ ਤਰ੍ਹਾਂ ਬਣਾਈਦੇ ਆ।
ਹੋਰ ਕੀ, ਬਹੁਤ ਸਵਾਦ ਬਣਦੇ ਆ ਇਹ ਤਾਂ।
ਹਾਂ, ਸਵਾਦ ਬਣਦੇ, ਵਿੱਚ ਆਲੂ ਪਾਵਾਂਗੇ, ਪਿਆਜ਼ ਪਾਵਾਂਗੇ ਬਾਅਦ ਚ।
ਹਾਂਜੀ। ਤੇ ਚਲੋ ਥੋੜੇ ਜਿਹੇ ਬਣ ਜਾਣ, ਫਿਰ ਤੁਹਾਨੂੰ ਦਿਖਾਉਣੇ ਆ।
ਹਾਂ।
ਹਾਂਜੀ।
ਹੁਣ ਪਾਤੇ ਵਿੱਚ ਪਿਆਜ਼ ਵੀ ਤਲਣੇ ਏਦਾਂ ਹੀ।
ਠੀਕ ਹੈ।
ਫਿਰ ਉਧਰ ਸੇਵੀਆਂ ਰੱਖਤੀਆਂ ਟਮਾਟਰ ਵਾਸਤੇ।
ਠੀਕ ਹੈ, ਠੀਕ ਹੈ।
ਤੇ ਆਲੂ ਬਾਅਦ ਚ ਪਾਉਂਦੇ ਆ ਲਾਸਟ ਵਿੱਚ।
ਠੀਕ ਹੈ, ਤੇ ਆਹ ਇੱਧਰ ਥੋੜੇ ਜਿਹੇ ਬਣ ਗਏ ਆ।
ਹਾਂ, ਆਹ ਮਿਰਚਾਂ ਵੀ ਤਲ ਹੁਣ।
ਓਕੇ। ਇਹ ਦੇਖੋ ਗਾਇਸ। ਚਲੋ, ਆਲੂ ਰਹਿ ਗਏ ਹੁਣ, ਹਨਾ?
ਬਸ ਹਾਂ।
ਬਸ ਠੀਕ ਹੈ, ਚਲੋ ਫਿਰ ਦਿਖਾਉਣੇ ਆ। ਬਣ ਗਏ? ਨਹੀਂ, ਬਸ ਬਹੁਤ ਆ। ਤੇ ਮਾਸੀ ਜੀ ਨੂੰ ਦੇਤੀਆਂ, ਖਾਂਦੇ ਪਏ ਆ? ਹਾਂਜੀ ਮਾਸੀ ਜੀ। ਹਾਂ, ਬਣਦਾ ਪਿਆ ਵਲੌਗ। ਕਿੱਦਾਂ, ਠੀਕ ਆ ਹੁਣ? ਲੱਗਦਾ ਫਰਕ ਕੁਛ? ਹਾਂ, ਹਾਂ। ਹਲੋ, ਮੈਂ ਉਹੀ ਪੁੱਛਦੀ ਪਈ ਸੀ, ਮੈਂ ਕਿਹਾ ਦਿੱਤੀਆਂ ਮਾਸੀ ਨੂੰ ਸੇਵੀਆਂ? ਚਲੋ।
ਦੇ ਦੇ ਖਾ ਕੇ ਸੇਵੀਆਂ।
ਹਾਂ ਹਾਂ, ਸੇਵੀਆਂ ਖਾ ਲਓ।
ਦਵਾਈ ਤਾਂ ਖਾਧੀ ਸੀਗੀ ਮੈਂ, ਰਾਤੀ ਨੀਂਦ ਨਹੀਂ ਆਈ, ਹੁਣ ਮਾੜੀ ਜਿਹੀ ਨੀਂਦ ਆਈ ਆ।
ਇੱਕ ਸਿਹਤ ਨਹੀਂ ਠੀਕ ਨਾ, ਉਹਦੇ ਕਰਕੇ ਫਿਰ ਆਉਂਦੀ ਨਹੀਂ। ਹਾਂ, ਕੋਈ ਗੱਲ ਨਹੀਂ। ਹੁਣ ਠੀਕ ਆ, ਹੁਣ ਤਾਂ ਨੀ ਲੱਗਦੀ ਠੰਡ?
ਹੁਣ ਨਹੀਂ ਲੱਗਦੀ ਹੈਗੀ। ਲੈਣੀਆਂ ਸੇਵੀਆਂ?
ਹਾਂ, ਲਈਆਂ।
ਖਾਧੀ ਮੰਮੀ ਹਲੇ?
ਖਾ ਕੇ ਦੇਖੋ, ਮੈਂ ਪਾਇਆ ਨਹੀਂ, ਪਾਇਆ ਵਾ, ਪਰ ਦੇਖਿਆ ਨਹੀਂ ਗਾ।
ਠੀਕ ਹੈ।
ਸਹੀ ਬਣੀ ਆ ਇਹ?
ਦੇਖੋ ਖਾ ਕੇ, ਮੈਂ ਤਾਂ ਦੇਖਿਆ।
ਸਹੀ ਬਣੀ ਆ, ਹਨਾ?
ਹਾਂ।
ਇਹ ਹੋਰ ਸੀ, ਅੱਗੇ ਆਪਾਂ ਹੋਰ ਬਣਾਈ ਦੀ ਆ ਨਾ, ਇਹ ਐਤਕੀ ਹੋਰ ਮਿਲੀ ਆ ਨਾ।
ਅੱਧੀਆਂ ਬਣਾਈਆਂ, ਅੱਧੀਆਂ ਰੱਖ ਲਈਆਂ।
ਤੇ ਚਲੋ ਸਬਜ਼ੀ ਵੀ ਦਿਖਾ ਦਈਏ, ਬਣ ਗਈ ਆ, ਹਨਾ? ਬਣਦੀ ਪਈ ਆ ਹਲੇ।
ਆਲੂ ਰਹਿ ਗਏ ਬਸ।
ਠੀਕ ਹੈ, ਠੀਕ ਹੈ।
ਬਾਕੀ ਤਾਂ ਬਣ ਗਿਆ ਸਭ ਕੁਛ।
ਲਓ ਜੀ, ਚਲੋ।
ਉਹ ਲਾ ਲਿਓ, ਪਈਆਂ ਹਜੇ।
ਲਓ ਜੀ। ਚਲੋ, ਖਾ ਲਈਏ ਆਪਾਂ ਵੀ, ਫਿਰ ਮਿਲਦੇ ਆਂ।
ਕਿੱਦਾਂ ਨੱਠ ਗਈ? ਕੀ ਕਿਹਾ ਸਾਨੂੰ? ਕੀ ਕਿਹਾ ਸਾਨੂੰ?
ਰੂਬਲ ਕਹਿੰਦੇ ਤੂੰ ਵੀ ਉੱਠ ਕੇ ਚੱਲ, ਲੈ ਕੇ ਭਾਂਡੇ ਜਾ ਕੇ ਰਸੋਈ ਚੋਂ।
ਮੈਂ ਵਲੌਗ ਸ਼ੁਰੂ ਕਰਨ ਲੱਗਾ, ਫਟਾਫਟ ਨੱਠ ਗਈ।
ਕੜਛੀ ਵੀ ਲੈ।
ਲਓ ਜੀ, ਸਮਾਨ ਆ ਗਿਆ ਜੀ ਰੋਟੀ ਪਾਣੀ ਦਾ। ਦੁਪਹਿਰ ਦੀ ਰੋਟੀ ਆਪਾਂ ਲੱਗੇ ਆ ਜੀ ਛਕਣ ਹੁਣ। ਕੀ ਬਣਾਇਆ ਜੀ ਅੱਜ? ਓਏ ਹੋਏ ਹੋਏ ਹੋਏ, ਕਿਆ ਬਾਤ ਹੈ ਜੀ, ਬੈਂਗਣ। ਠੀਕ ਹੈ ਜੀ, ਓਕੇ ਜੀ, ਓਕੇ। ਤੇ ਚਲੋ, ਉਹ ਲਿਮਕਾ ਹੀ ਪਈ ਹੋਣੀ ਥੋੜੀ ਜਿਹੀ ਨਾ, ਲੈ ਆਇਓ।
ਲਿਮਕਾ ਪਈ ਆ।
ਲਿਮਕਾ ਪਈ, ਲਿਮਕਾ ਲੈ ਆਈ ਥੋੜੀ ਜਿਹੀ, ਹਾਂ। ਤੇ ਚਲੋ ਰੋਟੀ ਖਾ ਕੇ ਤੇ ਫਿਰ ਮਿਲਦੇ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਸਬਜ਼ੀ ਕਿੰਨੀ ਸੋਹਣੀ ਲੱਗਦੀ ਆ ਬਣੀ ਹੋਈ ਇਹ। ਤੇ ਲਓ ਜੀ, ਮਨਪ੍ਰੀਤ ਪਾ ਰਹੀ ਸਾਰਿਆਂ ਨੂੰ ਰੋਟੀ, ਪਾਓ ਤੇ ਖਾਓ। ਇਹਨਾਂ ਨੇ ਅੱਛਾ ਪਕੌੜੀਆਂ ਵਾਲਾ ਦਹੀਂ ਵੀ ਬਣਾਇਆ ਆ। ਓਕੇ, ਆਪਾਂ ਤਾਂ ਖਾਂਦੇ ਨਹੀਂ ਦਹੀਂ। ਤੁਹਾਡਾ ਨਾਗਾ ਆਉਂਦਾ ਅੱਜ?
ਅੱਜ ਖਾ ਲੈਣੀ ਮੈਂ।
ਕਿਉਂ, ਅੱਜ ਕੀ ਆ?
ਅੱਜ ਫੇਵਰੇਟ ਸਬਜ਼ੀ ਆ।
ਆਲੂ ਹੈ ਨਾ ਵਿੱਚ, ਚੱਕਰ ਸਾਰਾ ਆਲੂਆਂ ਦਾ। ਫੇਵਰਟ ਫੂਵਰਟ ਸਬਜ਼ੀ ਦਾ ਕੋਈ ਨਹੀਂ ਹੈਗਾ, ਚੱਕਰ ਸਾਰਾ ਆਲੂਆਂ ਦਾ ਆ। ਇਹ ਜਿਹੜੇ ਆਲੂ ਹੈ ਨਾ, ਇਹ ਆਲੂ ਦੇਖ ਕੇ ਤਾਂ ਕੁੜੀ ਡਾਈਟਿੰਗ ਛੱਡ ਦਿੰਦੀ ਸਾਡੀ। ਲਓ ਜੀ, ਉਧਰ ਮਾਤਾ ਨੂੰ ਵੀ ਪੈ ਗਈ। ਚਲੋ ਠੀਕ ਹੈ ਜੀ, ਬਣੇ ਰਹੀਓ ਵਲੌਗ ਨਾਲ ਜੀ। ਹੈਂ?
ਮੈਨੂੰ ਲੱਗਾ ਮੇਰੀ ਪੈ ਗਈ, ਮੈਂ ਲੈਣਾ।
ਨਹੀਂ, ਉਹਨੂੰ ਆਲੂ ਜ਼ਿਆਦਾ ਪਾ ਕੇ ਦੇਣੇ ਆ, ਉਹਨੇ ਜ਼ਿਆਦਾ ਆਲੂ ਖਾਣੇ ਆ। ਚਲੋ ਬਣੇ ਰਹੀਓ ਵਲੌਗ ਨਾਲ ਜੀ, ਮਿਲਦੇ ਆ ਜੀ ਨਾਸ਼ਤਾ ਪਾਣੀ ਕਰਕੇ ਜੀ ਹੁਣ।
ਲਓ ਜੀ, ਇੱਧਰ ਟਾਈਮ ਹੋ ਗਿਆ ਆ 5:30, ਅਸੀਂ ਵੀ ਉੱਠ ਗਏ ਆ, ਕੁਛ ਸਿਹਤ ਨੂੰ ਫਰਕ ਆ। ਇੱਧਰ ਇਹ ਬੈਠੀ, ਇਹ ਵੀ ਸੋ ਗਈ ਸੀ, ਮੈਂ ਵੀ ਸੁੱਤੀ ਪਈ ਸੀ। ਤੇ ਇੱਧਰ ਮੈਡਮ ਜੀ ਆਪਣਾ ਸਕੂਲ ਦਾ ਕੰਮ ਕਰਦੀ ਪਈ ਆ। ਇੱਧਰ ਕੱਪੜੇ ਲਿਆਂਦੇ ਆ ਕੋਠੇ ਤੋਂ ਲਾਹ ਕੇ। ਤੇ ਅੱਜ ਸਵੇਰ ਦੀ ਮੈਂ ਤਾਂ ਚਾਹ ਪੀਤੀ ਨਹੀਂ ਹੈਗੀ ਤੇ ਇੱਧਰ ਮੰਮੀ ਲੱਗੇ ਆ ਚਾਹ ਬਣਾਉਣ। ਅੱਜ ਸਵੇਰ ਦੀ ਚਾਹ ਨਹੀਂ ਪੀਤੀ ਹੈਗੀ। ਹੁਣ ਕੁਛ ਫਰਕ ਆ ਅੱਗੇ ਨਾਲੋਂ ਪੇਟ ਨੂੰ। ਮੇਰੇ ਖਾਧੀ ਸੀਗੀ ਰੋਟੀ ਤੇ ਰੋਟੀ ਤਾਂ ਹੋ ਗਈ ਹਜਮ, ਸਹੀ ਆ। ਚਲੋ ਜੀ, ਮੰਮੀ ਲੱਗੇ ਬਣਾਉਣ ਚਾਹ।
ਲੈ ਪਾਓ।
ਪਾ ਲਓ, ਮੰਮੀ ਲੱਗੇ ਥੋੜੀ ਮੰਮੀ ਪਰ। ਹਾਂ, ਤੇ ਇੱਧਰ ਬੀਬੀਆਂ ਭੈਣਾਂ, ਹਾਂਜੀ, ਤੇ ਇੱਧਰ ਕੋਈ ਸੂਟ ਸੀਣੇ ਦੇ ਕੇ ਗਿਆ ਆ। ਚਲੋ ਜੀ, ਬਣੇ ਰਹੀਓ ਸਾਡੇ ਵਲੌਗ ਨਾਲ ਤੇ ਮਿਲਦੇ। ਕੀ ਕਹਿੰਦੀ ਆ ਇਹ? ਇਹਦੀਆਂ ਵੀ ਛੁੱਟੀਆਂ ਹੁਣ ਥੋੜੀਆਂ ਰਹਿੰਦੀਆਂ ਤੇ ਵਿਪਤਾ ਪਈ ਪਈ। ਇੱਧਰ ਖਲਾਰਾ ਦੇਖੋ। ਬੱਲੂ, ਫਟਾਫਟ ਆਪਣਾ ਫਿਨਿਸ਼ ਕਰ ਲੈ ਕੰਮ ਪੁੱਤ। ਹੈਂ? ਲਾ ਲਓ ਟੀਵੀ ਵਿੱਚ ਗਾਣੇ। ਦੇਖੋ ਜੀ, ਸੀਨਰੀਆਂ ਬਹੁਤ ਸੋਹਣੀਆਂ ਆਉਂਦੀਆਂ ਆ। ਲੈ, ਇਹ ਬੰਦ ਕਰ ਕੀਤਾ ਨਾ ਤੂੰ। ਚਲੋ ਜੀ, ਬਣੇ ਰਹੀਓ ਸਾਡੇ ਵਲੌਗ ਨਾਲ, ਮਿਲਦੇ ਆ ਫਿਰ ਤੁਹਾਨੂੰ ਰਾਤ ਦੇ ਡਿਨਰ ਤੇ।
ਲਓ ਜੀ, ਇੱਧਰ ਟਾਈਮ 5:45 ਹੋ ਗਏ ਤੇ ਇੱਧਰ ਹੁਣ ਆ ਗਈ ਆਪਣੀ ਚਾਹ, ਹੈਨਾ? ਤੇ ਇੱਧਰ ਚੈੱਕ ਕਰੋ ਗਾਇਸ ਚਾਹ। ਤੇ ਚਾਹ ਪੀਂਦੇ ਪੀਂਦੇ ਆਪਾਂ ਦੇਖਦੇ ਪਏ ਆ, ਗਾਣੇ ਸੁਣਦੇ ਪਏ ਆ।
ਹਾਂ, ਸਬਜ਼ੀ ਸੁਬਜ਼ੀ ਆਪਾਂ ਕੋਈ ਬਣਾਣੀ ਨਹੀਂ ਕਿਉਂਕਿ ਦੁਪਹਿਰ ਦੀ ਬਣੀ ਪਈ ਆ। ਬੈਂਗਣਾਂ ਦੀ ਸਬਜ਼ੀ ਬਹੁਤ ਸਵਾਦ ਬਣੀ ਸੀਗੀ। ਮੈਂ ਵੀ ਖਾ ਲਈ ਰੋਟੀ ਕਿਉਂਕਿ ਮੈਨੂੰ 2 ਦਿਨ ਹੋ ਗਏ ਸੀਗੇ।
ਹੁਣ ਸਿਹਤ ਨੂੰ ਫਰਕ ਆ ਕੁਛ?
ਹਾਂ, ਹੁਣ ਫਰਕ ਆ, ਠੀਕ ਆ। ਹੁਣ ਰੋਟੀ ਖਾਧੀ, ਢਿੱਡ ਨਹੀਂ ਦੁਖਿਆ। ਕਿਉਂਕਿ ਦਵਾਈ ਖਾਧੀ ਤੇ ਹੁਣ ਸ਼ਾਮੀ ਫੇਰ ਖਾਊਂਗੀ, ਫਰਕ ਆ ਬਹੁਤ।
ਤੇ ਪਰ ਅੱਜ ਕੱਲ੍ਹ ਆਪਣਾ ਧਿਆਨ ਰੱਖੋ ਸਾਰੇ ਜਾਣੇ। ਅੱਜ ਕੱਲ੍ਹ ਪਾਣੀ ਵੀ ਪੀਓਗੇ ਉਹ ਵੀ ਖਰਾਬ ਕਰਦਾ।
ਤੇ ਤੁਸੀਂ ਇਹ ਦੇਖ ਲਓ, ਇਹ ਬਾਹਰਲਾ ਕੁਛ ਵੀ ਨਹੀਂ ਖਾਧਾ ਸੀਗਾ।
ਹਾਂ, ਮੈਂ ਤਾਂ ਇਹ ਸੀਗਾ ਵੀ ਜਿਹੜੀ ਉੱਦਣ ਰਾਤ ਨੂੰ ਮੈਗੀ ਖਾਧੀ ਸੀ ਨਾ, ਆਪਾਂ ਤਾਂ ਖਾਂਦੇ ਨਹੀਂ ਮੈਗੀ, ਉਹ ਵੀ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅਸੀਂ ਵੀ ਹੈ ਨਾ ਥੋੜੀ ਥੋੜੀ ਮੈਗੀ ਲੈ ਲਾਂਗੇ। ਇੰਨੀ ਕੁ ਮੈਗੀ ਖਾਧੀ ਆ, ਪਰ ਉਹਨੇ ਦੱਸ ਦਿੱਤਾ ਵੀ ਕੀ ਹੁੰਦੀ ਆ ਮੈਗੀ। ਆਪਾਂ ਤਾਂ ਨਹੀਂ ਜ਼ਿੰਦਗੀ 'ਚ ਮੁੜ ਕੇ ਮੈਗੀ ਖਾਂਦੇ ਹੁੰਦੇ, ਖਰਾਬ ਕੀਤਾ ਮੈਗੀ। ਪਤਾ ਨਹੀਂ ਮੈਗੀ ਨੇ ਕੀਤਾ ਕਿ ਕਾਹਨੇ ਕੀਤਾ, ਪਰ ਇਹ ਮਨ 'ਚ ਵਹਿਮ ਹੋ ਜਾਂਦਾ ਵੀ ਮੈਨੂੰ ਉਹ ਚੀਜ਼ ਨੇ ਖਰਾਬ ਕੀਤਾ ਹੈ।
ਵਹਿਮ ਹੋ ਜਾਂਦਾ ਬੰਦੇ ਨੂੰ। ਹਾਂ।
ਬਹੁਤ ਮੇਰਾ ਢਿੱਡ ਦਰਦ ਦੁਖਦਾ ਸੀਗਾ, ਇੰਨਾ ਢਿੱਡ 'ਚ ਸਾੜ ਇਧਰ ਆਵੇ, ਢਿੱਡ ਗਰਮ ਗਰਮ ਹੋਇਆ ਹੁੰਦਾ ਹੈ। ਪਰ ਮੈਗੀ ਖਾਣੀ ਨਹੀਂ ਚਾਹੀਦੀ ਹੈਗੀ। ਮੈਂ ਤਾਂ ਨਿਆਣੇ ਨੂੰ ਵੀ ਕਹਿੰਦੀ ਸੀ ਮੈਗੀ ਨਾ ਖਾਇਆ ਕਰੋ। ਪਰ ਗੱਲ ਹਜਮ ਹੋਣ ਦੀ ਹੁੰਦੀ, ਜਿਹਨੂੰ ਹਜਮ ਹੋ ਜਾਵੇ, ਕਿਸੇ ਨੂੰ ਨਹੀਂ ਹਜਮ ਹੁੰਦੀ ਹੈਗੀ, ਹੈ ਨਾ। ਚਲੋ ਜੀ, ਬਣੇ ਰਹੀਓ ਫਿਰ ਵਲੌਗ ਨਾਲ। ਪੀ ਲਈ। ਹਾਂਜੀ, ਆ ਗਏ ਹੋ? ਚਾਹ ਪੀਣੀ ਹੁਣ?
ਚਾਹ, ਚਾਹ।
ਰੱਖੀ ਆ ਅਸੀਂ।
ਮੇਰਾ ਨਾ ਮਨ ਕਰਦਾ ਚਾਹ ਪੀਣ ਨੂੰ।
ਠੀਕ ਠੀਕ ਆ। ਚਲੋ ਜੀ, ਹੁਣ ਇਹਨਾਂ ਨੇ ਵੀ ਚਾਹ ਪੀਣੀ ਆ, ਪਿਲਾ ਦਿੰਨੇ ਆ ਜੀ ਚਾਹ ਤੁਹਾਨੂੰ। ਹਾਂਜੀ।
ਹੁਣ ਇਹਨਾਂ ਨੇ ਵੀ ਚਾਹ ਪੀਣੀ ਆ।
ਹੁਣ ਤੁਸੀਂ ਵੀ ਚਾਹ ਪੀਣੀ ਆ।
ਹੁਣ ਇਹਨਾਂ ਨੇ ਵੀ ਚਾਹ ਪੀਣੀ ਆ।
ਕਹਿੰਦੀ ਤੁਸੀਂ ਪਾਪਾ ਨੂੰ ਫੋਨ ਕਰੋ, ਕਹਿੰਦੀ ਕਿ ਤੁਸੀਂ ਕੀ ਕਰਦੇ ਜੇ? ਕਹਿਣਾ ਮੈਂ ਹਿਸਾਬ ਕਰਨ ਡਿਆ।
ਮੈਂ ਉਹੀ ਗੱਲ ਕਰਦਾ ਜਦੋਂ ਬੋਲੀ ਹੁਣ ਆ ਗਏ ਆ ਜੀ, ਇਹਨਾਂ ਨੇ ਵੀ ਚਾਹ ਪੀਣੀ ਹੈ।
ਚਲੋ ਕੋਈ ਗੱਲ ਨਹੀਂ, ਪੀਣੀ ਤਾਂ ਪੀਣੀ ਆ। ਲਓ ਜੀ, ਇੱਧਰ ਆ ਕੇ ਚਾਹ ਦਾ ਆਰਡਰ ਪਹਿਲੇ ਦਿੱਤਾ ਸੀਗਾ ਤੇ ਇੱਧਰ ਹੁਣ ਅਸੀਂ ਬਣਾਈਏ ਚਾਹ। ਪਾ ਦਈਏ ਦੁੱਧ। ਅਸੀਂ ਤਾਂ ਪੀ ਲਈ, ਹੁਣ ਇਹਨਾਂ ਨੇ ਪੀਣੀ ਆ। ਤੇ ਇੱਧਰ ਸਾਫ਼ ਕਰਦੀ ਪਈ ਆ ਸਾਡੇ ਚਾਹ ਵਾਲੇ ਭਾਂਡੇ ਜਿਹੜੇ ਅਸੀਂ ਪਹਿਲਾਂ, ਹੈਂ?
ਮੈਂ ਤਾਂ ਫੇਰ ਦੁਬਾਰਾ ਪੀਣ ਲੱਗੀ ਚਾਹ।
ਚਲੋ ਜੀ, ਚਾਹ ਤੁਹਾਡਾ ਸਰ। ਨਹੀਂ, ਮੈਂ ਨਹੀਂ ਪੀਣੀ, ਬਸ ਇਹਨਾਂ ਦਾ ਚਾਹ ਦਾ ਦੋ ਕੱਪ ਹੋ ਜਾਣੇ ਆ। ਚਲੋ ਜੀ, ਚਾਹ ਵੀ ਬਣ ਜਾਣੀ ਆ ਤੇ ਨਾਲੇ ਲੈ ਕੇ ਆਣਾ ਆ ਦੁੱਧ। ਤੇ ਇੱਧਰ ਰੱਖੀ ਆ ਕੈਨੀ। ਮੰਮੀ ਵੀ ਇੱਧਰ ਬੈਠੇ ਆ। ਤੇ ਆਇਆ ਨਹੀਂ ਜੀ ਸਮੀਰ?
ਨਾ।
ਲਿਆ ਦੇਣਾ ਸੀ ਇਹਨੂੰ ਕਿਤੋਂ ਲੱਭ ਕੇ, ਬਰਗਰ ਤੋਂ ਬਗੈਰ ਮਰੀ ਜਾਂਦੀ ਪਈ ਆ, ਹੈਂ।
ਕਿਸੇ ਹੋਰ ਦਾ ਖਾਣ ਵਾਲਾ ਬਣੇ, ਕਹਿੰਦੀ ਸਮੀਰ ਤੋਂ ਇਲਾਵਾ ਕਿਸੇ ਦਾ ਖਾਣਾ ਹੀ ਨਹੀਂ ਹੈਗਾ।
ਹੋਰ ਕਿਤੋਂ ਮੰਗਵਾਈ ਖਾ ਲਾ।
ਨਹੀਂ ਖਾਣਾ।
ਨਹੀਂ ਖਾਣਾ?
ਨੂਡਲ ਵੀ ਨਹੀਂ ਮੁੜ ਕੇ ਤੈਨੂੰ ਸਵਾਦ ਲੱਗਣੇ ਹੈਗੇ।
ਕੋਈ ਨਾ, ਨੂਡਲ ਖਾ ਲੂੰਗੀ, ਬਰਗਰ ਕਿੱਦਾਂ ਖਾਣਾ?
ਚੱਲ ਫੇਰ ਤੂੰ, ਨਹੀਂ, ਫੇਰ ਤੂੰ ਰਹਿਣ ਦੇ, ਤੂੰ ਟਿਕੀ ਰਹਿ, ਸਮੀਰ ਨੂੰ ਆ ਲੈਣ ਦੇ। ਤੂੰ ਰਾਤ ਨੂੰ ਰੋਟੀ ਖਾ ਆਲੂਆਂ ਦੇ ਨਾਲ, ਬਸ ਠੀਕ ਆ, ਬਸ ਠੀਕ ਆ।
ਆਉਣਾ ਹੀ ਆ, ਉਹਨੂੰ ਕੀਤਾ ਸੀ।
ਨਹੀਂ, ਨਿਊਡਲ ਨਹੀਂ ਆਉਣੇ ਹੈਗੇ।
ਨਿਊਡਲ ਨਹੀਂ ਹੋਣੇ, ਬਸ ਗੱਲ ਖਤਮ। ਮੈਗੀ ਖਾ ਕੇ ਬਹੁਤ ਖਾਧੀਆਂ ਆ।
ਚਲੋ ਜੀ, ਬਣੇ ਰਹੋ ਸਾਡੇ ਬਲੌਗ ਨਾਲ, ਮਿਲਦੇ ਆਂ ਫਿਰ।
ਹਾਂਜੀ।
ਹਾਂਜੀ।
ਕੀ ਕਰਨ ਲੱਗੇ?
ਯਾਰ, ਕੁਛ ਮੰਗਦੀ ਆ ਖਾਣ ਨੂੰ ਪੱਲੂ, ਕੀ ਕਰਾਂ ਮੈਂ? ਮੈਂ ਕਿਹਾ ਚੱਲ ਮੈਂ ਆਲੂ ਵੀ ਬਣਾ ਤਲ ਦਿੰਨੀ ਆ।
ਠੀਕ ਹੈ।
ਇੰਨੇ ਕੁ ਤਲ ਦਿੰਨੀ ਆ ਮੈਂ ਕਿਹਾ ਆਲੂ, ਹੈ ਨਾ।
ਹੋਰ ਕੀ।
ਉਹਨੂੰ ਨੀ ਮੈਂ ਦੱਸਿਆ ਹੈਗਾ, ਤਾਂ ਉਹਨੂੰ ਨਾ ਦੱਸੀ ਹਲੇ।
ਠੀਕ ਹੈ।
ਉਹਨੂੰ ਨਹੀਂ ਮੈਂ ਦੱਸਿਆ ਹੈਗਾ। ਮੈਂ ਕਿਹਾ ਚੱਲ ਤਲ ਦਿੰਨੀ ਆ ਥੋੜੇ ਜਿਹੇ, ਹਨਾ।
ਹਾਂ, ਚਲੋ ਤਲ ਲਓ, ਫਿਰ ਦਿਖਾਉਣੇ ਆ ਨਾ।
ਹਾਂ, ਮੈਦਾ ਤੇ ਅਰਾਰੋਟ ਕੱਢਿਆ ਆ।
ਠੀਕ ਹੈ, ਠੀਕ ਹੈ।
ਥੋੜੇ ਜਿਹੇ ਮੈਂ ਕਿਹਾ ਉਹਨੂੰ ਉਹਦੇ ਜੋਗੇ ਬਣਾ ਦਿੰਨੀ ਆ, ਹੋਰ ਜਿਹਨੇ ਟੇਸਟ ਕਰਨੀ ਹੋਵੇ ਕਰ ਲਊਗਾ।
ਠੀਕ ਹੈ।
ਮੇਰਾ ਮਨ ਨਹੀਂ ਸੀਗਾ ਰਸੋਈ 'ਚ ਵੜਨੇ ਨੂੰ, ਪਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਨਿਆਣੇ ਨੇ ਹੁਣ ਜੇ ਮੰਗੀ ਆ ਚੀਜ਼, ਬਣਾ ਦਿੰਨੀ ਆ ਹੁਣ।
ਖੁਸ਼ ਹੋ ਜਾਣਾ ਉਹਨੇ ਦੇਖ ਕੇ।
ਹੋਰ ਕੀ।
ਥੋੜੇ ਦਿਨ ਹੋਰ ਆ, ਫਿਰ ਸਕੂਲੇ ਜਾਣ ਲੱਗ ਪੈਣਾ ਆ ਇਹਨੇ। ਛੁੱਟੀਆਂ ਛੁੱਟੀਆਂ ਨਿਆਣੇ ਨੂੰ ਹੁੰਦਾ ਆ।
ਚਲੋ ਚਲੋ।
ਹਾਂਜੀ, ਲਿਆਓ ਬਣਾ ਦਈਏ, ਪਾ ਦਿੱਤੇ ਆ ਵਿੱਚ। ਮੈਂ ਕਿਹਾ ਚੱਲ ਇਹਨੂੰ ਵੀ ਬਣਾ ਦੇਵਾਂ, ਕਰਦੀ ਕਰਦੀ, ਮੈਂ ਉਹ ਨਹੀਂ ਖਾਣਾ, ਮੈਂ ਉਹ ਨਹੀਂ ਖਾਣਾ ਹੈਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਹਲੇ ਹੋਏ ਨਹੀਂ ਆ। ਆ ਜਾਓ ਜੀ, ਜਿਹਨੇ ਖਾਣੇ ਆ ਸਾਡੇ ਘਰ। ਚਲੋ ਬਾਕੀ ਤਿਆਰ ਕਰਕੇ ਬਣਾ ਕੇ ਫਿਰ ਦਿਖਾਲਦੇ ਆ। ਫਿਰ ਦੱਸੂ ਵੀ ਪੱਲੂ ਕਿੱਦਾਂ ਦੇ ਬਣੇ ਆ ਇਹ। ਪਲਕ ਲੈ ਗਈ, ਪੁੱਛ ਉਹਨੂੰ ਕਿੱਦਾਂ ਦੇ ਆ।
ਹਾਂਜੀ ਪੱਲੂ, ਕਿੱਦਾਂ ਲੱਗੇ?
ਬਹੁਤ ਸਵਾਦ।
ਸਵਾਦ ਆ? ਖਾਦੇ ਵੀ ਆ?
ਖਾਦੇ ਸੀ, ਮੈਂ ਪਾ ਲੈਣੀ।
ਠੀਕ ਆ, ਚਲੋ। ਸਵਾਦ ਆ ਕਹਿੰਦੀ ਮਾਸੀ ਜੀ।
ਇੱਧਰ ਲੱਗੀ ਹੁਣ ਮੈਂ ਚਾਵਲਾਂ ਨੂੰ ਤੜਕਾ ਲਾਣ। ਆਲੂ, ਮਟਰ, ਟਮਾਟਰ ਤੇ ਹਰੀਆਂ ਮਿਰਚਾਂ। ਇਹ ਚਾਵਲ ਪਏ ਸੀ, ਇਹਨਾਂ ਨੂੰ ਹੁਣ ਫਰਾਈਡ ਰਾਈਸ ਬਣਾਉਂਦੇ ਆ। ਆ ਕੁਛ ਪਿਆਜ਼ ਕੱਲ ਦੇ ਬਰੀਕ ਬਰੀਕ ਕੱਟੇ ਪਏ, ਜਿਹੜੇ ਪਾਉ ਭਾਜੀ ਦੇ ਕੱਟੇ, ਮੈਂ ਚੱਕ ਫਰਿੱਜ 'ਚ ਰੱਖਤੇ, ਜ਼ਿਆਦਾ ਸੀਗੇ। ਇੱਕ ਪਿਆਜ਼ ਕੱਟ ਲਿਆ ਆ ਲੰਬਾ ਲੰਬਾ। ਹੁਣ ਇਹਨੂੰ ਲਾ ਲਈਏ ਤੜਕਾ ਚਾਵਲਾਂ ਨੂੰ। ਉਸ ਤਰ੍ਹਾਂ ਚਲੋ ਖਾਦੇ ਜਾਣਗੇ ਹਨਾ ਚਾਵਲ। ਤੇ ਲਾ ਕੇ ਤੜਕਾ ਫਿਰ ਤੁਹਾਨੂੰ ਦਿਖਾਲਦੇ ਆ ਤੇ ਕਿੱਦਾਂ ਦੇ ਬਣਦੇ ਆ। ਹਲੇ ਨਾ ਪਿਆਜ਼ ਭੁੱਜ ਗਿਆ ਤੇ ਇਹਦੇ ਵਿੱਚ ਪਾਏ ਆ ਹੁਣ ਮੈਂ ਟਮਾਟਰ। ਟਮਾਟਰ ਵੀ ਹੋ ਜਾਣ, ਟਮਾਟਰ ਤੇ ਹਰੀਆਂ ਮਿਰਚਾਂ, ਇਹ ਵੀ ਥੋੜੇ ਸੌਫਟ ਹੋ ਜਾਣ, ਫਿਰ ਇਹਦੇ ਵਿੱਚ ਪਾਉਂਗੀ ਆਲੂ। ਪਹਿਲਾਂ ਆਲੂ ਕਰੂੰਗੀ, ਮਟਰਾਂ ਨੂੰ ਘੱਟ ਸੇਕ ਲਵਾਵਾਂਗੇ, ਨਹੀਂ ਤਾਂ ਮਟਰ ਹਾਰਡ ਹੋ ਜਾਂਦੇ ਆ ਬਹੁਤ ਜ਼ਿਆਦਾ। ਹੈਗੇ ਤਾਂ ਤਾਜ਼ੇ ਆ। ਤੇ ਟਮਾਟਰ ਹੋ ਜਾਣ, ਇੱਥੇ ਨਮਕ ਪਾਇਆ ਬਸ ਖਾਲੀ। ਦਿੱਤੇ ਆ ਮੈਂ ਆਲੂ ਪਹਿਲਾਂ ਪਾਤੇ, ਆਲੂ ਤੇ ਮਟਰ ਕਰ ਲਏ ਆ ਸੌਫਟ। ਤੇ ਹੁਣ ਇਹਦੇ ਵਿੱਚ ਪਾ ਦਿੱਤਾ ਹੈ ਮਸਾਲਾ, ਗਰਮ ਮਸਾਲਾ। ਤੇ ਗਰਮ ਮਸਾਲਾ ਪਾਇਆ ਆ ਤੇ ਨਾਲੇ ਪਾਇਆ ਆ ਮਾੜਾ ਜਿਹਾ ਨਮਕ। ਨਮਕ ਪਹਿਲਾਂ ਹੀ ਪਾਇਆ ਸੀ, ਮੈਨੂੰ ਥੋੜਾ ਲੱਗਦਾ ਸੀਗਾ। ਤੇ ਵਿੱਚ ਮਾੜੀ ਜਿਹੀ ਪਾਈ ਦੇਗੀ ਮਿਰਚ। ਲਓ ਜੀ, ਹੁਣ ਆਪਾਂ ਇਹਨੂੰ ਮਿਕਸ ਕਰ ਲਈਏ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਇਹ ਬਣ ਗਏ ਆ ਫਰਾਈਡ ਰਾਈਸ। ਹੁਣ ਜਿਹਨੇ ਖਾਣੇ ਆ, ਥੋੜੀਆਂ ਥੋੜੀਆਂ ਵਿੱਚ ਹੈਗੀਆਂ ਆ, ਇਹਨੂੰ ਆਪਾਂ ਪੀ ਲੈਂਦੇ ਆ। ਚਲੋ ਜੀ, ਕਰਦੇ ਆ ਡਿਨਰ ਤੇ ਮਿਲਦੇ ਆ ਫਿਰ ਤੁਹਾਨੂੰ।
ਇੱਧਰ ਟਾਈਮ 9 ਵੱਜ ਗਏ ਤੇ ਇੱਧਰ ਹੋ ਗਿਆ ਹੈ ਡਿਨਰ ਟਾਈਮ।
Dinner time.
ਹਾਂਜੀ, ਤੇ ਅੱਜ ਆਪਾਂ ਖਾ ਰਹੇ ਹਾਂ ਡਿਨਰ 'ਚ ਚਾਵਲ ਤੇ ਦਾਦੀ ਮੇਰੀ ਪਲੇਟ ਰੀਫਿਲ ਕਰ ਰਹੇ ਆ ਹੋਰ ਜ਼ਿਆਦਾ, ਕਿਉਂਕਿ ਮੈਂ ਵਲੌਗ ਬਣਾ ਰਹੀ ਹਾਂ, ਮੇਰੀ ਥੋੜਾ ਧਿਆਨ ਇੱਧਰ ਹੈ ਤਾਂ।
ਆਓ ਜੀ।
ਹਾਂਜੀ।
ਰੋਟੀ ਆ ਜਾਓ। ਦੇਖਦੇ ਹਾਂ।
ਅੱਗੇ ਵਲੌਗ ਮੈਂ ਬਣਾਉਂਦਾ ਹੁੰਦਾ ਸੀ, ਮੈਂ ਘੱਟ ਆਉਂਦਾ ਸੀ, ਹੁਣ ਇਹ ਬਣਾਉਂਦੀ, ਹੁਣ ਇਹ ਘੱਟ ਆਉਂਦੀ।
ਹੁਣ ਮੈਂ ਘੱਟ ਆਨੀ ਵਲੌਗ 'ਚ।
ਲਓ ਜੀ, ਰੋਟੀ ਖਾਓ।
ਦੇਖੋ ਜੀ, ਇੱਕ ਬੰਦੇ ਨੇ ਤਾਂ ਘੱਟ ਆਉਣਾ ਹੀ ਆਉਣਾ ਜਿਹਨੇ ਬਣਾਉਣਾ।
ਹਾਂ।
ਦਹੀਂ ਉੱਥੇ ਫਰਿੱਜ ਚੋਂ।
ਹਾਂ, ਮੈਂ ਲੈਣੀ ਦਹੀਂ। ਚਲੋ ਮਿਲਦੇ ਆ ਫਿਰ, ਖਾ ਪੀ ਲਈਏ ਹੁਣ, ਠੀਕ ਆ? ਓਕੇ।
ਲਓ ਜੀ, ਟਾਈਮ ਹੋ ਗਿਆ ਜੀ 11:10। ਰੋਟੀ ਪਾਣੀ ਖਾ ਕੇ ਆਪਾਂ ਹੋ ਗਏ ਸੀ ਵਿਹਲੇ ਤੇ ਉਸ ਤੋਂ ਬਾਅਦ ਆਪਾਂ ਆਏ ਸੀ ਲਾਈਵ ਅੱਜ ਬਹੁਤ ਦਿਨਾਂ ਬਾਅਦ। ਔਰ ਲਾਈਵ ਦੇ ਵਿੱਚ ਵੀ ਕਾਫੀ ਜਾਣੇ ਅੱਜ ਨਵੇਂ ਆਏ ਸਾਨੂੰ, ਤੇ ਪੁਰਾਣੇ ਜਿਹੜੇ ਸਾਡੇ ਸੀਗੇ ਉਹ ਸ਼ਾਇਦ ਅੱਜ ਕੀ ਕਿਤੇ ਕੰਮ ਤੇ ਰਹਿ ਗਏ ਜਾਂ ਉਹਨਾਂ ਨੂੰ ਲੱਗਦਾ ਹੋਊਗਾ ਵੀ ਲਾਈਵ ਤੇ ਆਉਣਾ ਨਹੀਂ ਸੀ ਅਸੀਂ, ਹਾਂ, ਤੇ ਉਹ ਹਜੇ ਆਏ ਨਹੀਂ ਸੀ। ਚਲੋ ਅੱਜ ਦਾ ਬਲੌਗ ਦੇਖ ਕੇ ਕੱਲ ਨੂੰ ਆਉਣਗੇ। ਅਸੀਂ ਕੱਲ ਨੂੰ ਹਾਂ, ਅਸੀਂ ਕੱਲ ਨੂੰ ਆਵਾਂਗੇ ਲਾਈਵ ਫਿਰ ਦੁਬਾਰਾ, ਤੇ ਚਲੋ ਕੱਲ ਉਹਨਾਂ ਨੂੰ ਮਿਲਾਂਗੇ ਫਿਰ ਆਪਾਂ।
ਉਹਨਾਂ ਨੇ ਮਿਸ ਕੀਤਾ। ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ ਤੇ ਕਮੈਂਟ ਵੀ ਕਰਿਆ ਕਰੋ, ਕਰਦੇ ਵੀ ਆ, ਤੇ ਵਲੌਗ ਪੂਰਾ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ।
ਸਕਿਪ ਨਹੀਂ ਕਰਨਾ, ਤੇ ਲਾਈਕ ਸ਼ੇਅਰ ਕਮੈਂਟ ਕਰਿਓ, ਹਾਂ, ਤੇ ਚਲੋ ਨਵੇਂ ਬਲੌਗ 'ਚ।
ਸਪੋਰਟ ਕਰੋ। ਹਾਂਜੀ, ਮਿਲਦੇ ਆ ਕੱਲ ਫਿਰ ਇੱਕ ਨਵੇਂ
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.